ਗੁਰੂ ਸਾਹਿਬ ਨੇ ਜੋ ਕਰਾਮਾਤ, ਗੁਰੂ ਸਾਹਿਬ ਨੇ ਜੋ ਸਿੱਖਿਆ ਦਿੱਤੀ, ਜੋ ਦ੍ਰਿੜਤਾ ਦਿੱਤੀ, ਜੋ ਭਰੋਸਾ ਦਿੱਤਾ, ਜੋ ਵਿਸ਼ਵਾਸ ਦਿੱਤਾ, ਉਹ ਬੜਾ ਕਮਾਲ ਦਾ ਸੀ। ਹਰ ਇੱਕ ਸਿੱਖ ਨੂੰ ਵਿਚਾਰਧਾਰਾ ਦਿੱਤੀ। ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਵੀ ਅੰਧੇ ਕਰਮ ਕਰੇਨ, ਉਹ ਭਾਣੇ ਚੱਲਣਾ ਆਪਣੇ ਨਿਤ ਝੂਠੋ ਝੂਠ ਬੋਲੇ। ਜੇ ਗੁਰੂ ਸੁਜਾਖਾ ਹੋਏਗਾ, ਸਿੱਖ ਵੀ ਸੁਜਾਖਾ ਹੋਏਗਾ। ਜੇ ਗੁਰੂ ਅੰਨ੍ਹਾ ਹੋਏਗਾ, ਉਹਦੇ ਪਿੱਛੇ ਤੁਰਨ ਵਾਲਾ ਸਿੱਖ ਵੀ ਅੰਨ੍ਹਾ ਹੋਏਗਾ। ਗੁਰੂ ਨੇ ਮਨੁੱਖ ਨੂੰ ਸੁਜਾਖਾ ਬਣਾਇਆ, ਮਨੁੱਖ ਨੂੰ ਪਾਰਖੂ ਬਣਾਇਆ ਕਿ ਜਿਵੇਂ ਆਪਣੀ ਜ਼ਿੰਦਗੀ ਤੂੰ ਪਾਰਖੂ ਬਣਨਾ ਹੈ, ਕਿਵੇਂ ਤੂੰ ਦੂਰ ਅੰਦੇਸ਼ੀ ਬਣਨਾ ਹੈ, ਇਹ ਵਿਚਾਰਧਾਰਾ ਦਿੱਤੀ। ਪਾਤਸ਼ਾਹ ਕਹਿੰਦੇ ਜਿਹ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਜਿਸ ਨੇ ਆਪਣੀ ਜ਼ਿੰਦਗੀ ਚੋਂ ਬਿਖ ਤਿਆਗ ਦਿੱਤੀ, ਵਿਸ਼ੇ ਵਿਕਾਰ। ਹੁਣ ਬਿਖ ਕੀ ਆ? ਜ਼ਹਿਰ। ਇਹ ਜ਼ਹਿਰ ਦਾ ਕਾਰਖਾਨਾ ਇੱਥੇ ਹੈ ਬੰਦੇ ਦੇ। ਇਸ ਨੂੰ ਭਗਤ ਧੰਨਾ ਜੀ ਨੇ ਆਸਾ ਰਾਗ ਚ ਆਖਿਆ ਸੀ, ਬਿਖ ਫਲ ਮੀਠ ਲਗੇ ਮਨ ਬੌਰੇ, ਚਾਰ ਵਿਚਾਰ ਨਾ ਜਾਣਿਆ। ਇਸ ਮਨ ਨੂੰ ਜ਼ਹਿਰ ਦੇ ਫਲ ਬੜੇ ਮਿੱਠੇ ਲੱਗਦੇ ਆ, ਇਹਨੂੰ ਚੰਗੀਆਂ ਵਿਚਾਰਾਂ ਪਸੰਦ ਨਹੀਂ। ਗੁਣ ਤੇ ਪ੍ਰੀਤ ਵੱਢੀ ਅਨ ਭਾਂਤੀ, ਗੁਣਾਂ ਨਾਲੋਂ ਪ੍ਰੀਤ ਘਟ ਗਈ। ਜਨਮ ਮਰਨ ਫਿਰ ਤਾਨਿਆ, ਤੇ ਜਨਮ ਮਰਨ ਦਾ ਤਾਣਾ ਇਹਨੇ ਆਪੇ ਤਣ ਲਿਆ। ਜਨਮ ਮਰਨ ਦਾ ਤਾਣਾ ਇਹਨੇ ਆਪੇ ਤਣ, ਇਹਨੂੰ ਕਿਸੇ ਨੇ ਨਹੀਂ, ਕਿਸੇ ਨੇ ਇਹਨੂੰ ਇਸ ਬੰਨੇ ਨਹੀਂ ਤੋਰਿਆ, ਆਪੇ ਜਨਮ ਮਰਨ ਦਾ ਤਾਣਾ ਇਹਨੇ ਆਪੇ ਬੁਣਿਆ। ਤੇ ਨਰ ਮਾਥੇ ਭਾਗ, ਸਮਝ ਲਓ ਉਹਦੇ ਮੱਥੇ ਦੇ ਭਾਗ ਜਾਗ ਪਏ, ਸਮਝ ਲਓ ਉਹਨੇ ਆਪਣੇ ਮੱਥੇ ਦੇ ਭਾਗ ਜਗਾ ਲਏ। ਕਿਹਨੇ? ਜੇ ਵਿਖਿਆ ਸਗਲੀ ਤਜੀ। ਤੇ ਬਿਖ ਤਿਆਗਣੀ ਆਪ ਪੈਣੀ ਹੈ। ਹੁਣ ਡਾਕਟਰ ਤੁਹਾਨੂੰ ਦਵਾਈ ਦੇ ਸਕਦਾ ਹੈ, ਪਰਹੇਜ਼ ਥੋੜ੍ਹਾ ਡਾਕਟਰ ਨੇ ਰੱਖਣਾ। ਕਿਉਂ ਸਾਧ ਸੰਗਤ ਜੀ? ਮਤਲਬ ਡਾਕਟਰ ਤੁਹਾਨੂੰ ਦੱਸ ਸਕਦਾ ਵੀ ਤੇਰੀ ਸ਼ੂਗਰ ਬਾਰਡਰ ਲਾਈਨ ਤੇ ਹੈ, ਕਿ ਡਾਕਟਰ ਸਾਡੇ ਗਾੜੀ ਉਹ ਮਿੱਠਾ ਚੁੱਕਣ ਵੀ ਆਏਗਾ? ਬੋਲੋ ਸਾਧ ਸੰਗਤ ਜੀ। ਹੁਣ ਆਪਾਂ ਡਾਕਟਰ ਨੂੰ ਕਹੀਏ, ਡਾਕਟਰ ਸਾਹਿਬ ਤੁਸੀਂ ਇੰਨੇ ਪੈਸੇ ਲੈਂਦੇ ਆ, ਜਦੋਂ ਮੇਰੇ ਗਾੜੀ ਜਲੇਬੀ ਪਈ ਹੋਵੇ ਨਾ, ਉਦੋਂ ਮੇਰੇ ਗਾੜੀ ਉਹ ਪਲੇਟ 'ਚੋਂ ਜਲੇਬੀ ਚੱਕ ਦਿਆ ਕਰੋ। ਉਹ ਕਹੇਗਾ ਭਰਾਵਾ ਮੇਰੀ ਘਰ 'ਚ ਮਾਤਾ ਨੂੰ ਵੀ ਆ, ਮੇਰੇ ਵੱਡੇ ਛੋਟੇ ਭਰਾ ਨੂੰ ਵੀ ਆ, ਮੈਂ ਤੇ ਉਹਨਾਂ ਗਾੜੀ ਨੂੰ ਚੱਕ ਸਕਦਾ, ਮੈਂ ਤਾਂ ਦੱਸ ਸਕਦਾ, ਚੱਕਣੀ ਆਪ ਪੈਣੀ ਤੁਹਾਨੂੰ। ਇਹ ਜਿਹੜੀ ਬਿੱਖ ਤਿਆਗਣੀ ਆ ਨਾ, ਗੁਰੂ ਜੀ ਕਹਿੰਦੇ ਤੈਨੂੰ ਛੱਡਣੀ ਪੈਣੀ, ਮੈਂ ਦੱਸ ਸਕਦਾ ਵੀ ਆਹ ਬਿੱਖ ਵਾ, ਛੱਡਣੀ ਤੈਨੂੰ ਆਪ ਪੈਣੀ ਹੈ। ਹੁਣ ਗੱਲ ਸੀ ਨਾ ਚਰਨ ਸ਼ਰਨ ਗੁਰੂ ਏਕ ਪਿੰਡਾ ਜਾਏ ਚੱਲ। ਲਾਗੇ ਕੱਚਾ ਪਿੱਲਾ ਜਿਹਾ ਬੰਦਾ ਬੈਠਾ, ਕਹਿੰਦਾ ਭਾਈ ਗੁਰਦਾਸ ਜੀ ਇਹਦੇ ਅਰਥ ਸਮਝਾਇਓ ਮੈਨੂੰ। ਭਾਈ ਸਾਹਿਬ ਕਹਿੰਦੇ ਇਹਦਾ ਮਤਲਬ ਹੈ ਵੀ ਇੱਕ ਕਦਮ ਜੇ ਗੁਰੂ ਵੱਲ ਸੱਚੇ ਮਨ ਨਾਲ ਤੁਰੀਏ ਤੇ ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈਂਦਾ ਵਾ। ਉਹ ਜਿਹਨੇ ਪੁੱਛਿਆ ਉਹ ਕੋਈ ਆਲਸੀ ਜਿਹਾ ਹੋਣਾ, ਕਹਿੰਦਾ ਜੇ ਕਰੋੜਾਂ ਕਦਮ ਗੁਰੂ ਅੱਗੇ ਹੋ ਕੇ ਲੈ ਸਕਦਾ, ਜਿਹੜਾ ਇੱਕ ਆਪਾਂ ਤੁਰਨਾ ਇਹ ਵੀ ਗੁਰੂ ਤੁਰ ਲੇ। ਸਮਝ ਆਈ? ਕਹਿੰਦਾ ਵੀ ਜਿਹੜਾ ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈ ਸਕਦਾ ਤੇ ਆ ਜਿਹੜਾ ਆਪਾਂ ਇੱਕ ਤੁਰਨਾ ਇਹ ਵੀ ਗੁਰੂ ਤੁਰ ਲੈ, ਕੰਮ ਹੀ ਨਿਬੜ ਜੇ। ਫਿਰ ਭਾਈ ਗੁਰਦਾਸ ਜੀ ਸਮਝਾਉਂਦੇ ਆ, ਕਹਿੰਦੇ ਉਹਦਾ ਇੱਕ ਕਦਮ ਤੁਰਨਾ ਨਾ, ਉਹਦਾ ਮਤਲਬ ਇਹ ਹੁੰਦਾ ਕਿ ਤੂੰ ਸਹਿਮਤ ਹੈਗਾ ਤੁਰ ਲਈ, ਜੇ ਤੂੰ ਸਹਿਮਤ ਹੈ ਨਾ ਫਿਰ ਮੈਂ ਤੈਨੂੰ ਤੋਰ ਲੂੰਗਾ। ਜਿਵੇਂ ਆਪਾਂ ਬੱਚੇ ਨੂੰ ਕਹਿੰਦੇ ਪੁੱਤ ਤੂੰ ਸੱਚੀ ਪੜ੍ਹਨਾ ਚਾਹੁੰਦਾ ਨਾ, ਫਿਰ ਤੈਨੂੰ ਪੜ੍ਹਾਊਂ ਮੈਂ। ਤੂੰ ਹਾਰਮੋਨੀਅਮ ਸਿੱਖਣਾ ਚਾਹੁੰਦਾ ਨਾ, ਸਿਖਾਊਂ ਤੈਨੂੰ ਮੈਂ। ਤੇ ਉਹ ਹੁਣ ਲੰਮਾ ਪਿਆ ਹੋਵੇ ਤੇ ਮਾਂ ਕਵੇ ਪੁੱਤ ਨੂੰ ਕੀਰਤਨ ਸਿਖਾਉਣਾ, ਤੇ ਭਾਈ ਸਾਹਿਬ ਘਰੇ ਆ ਜਾਇਆ ਕਰੋ, ਭਾਈ ਸਾਹਿਬ ਘਰੇ ਵੀ ਆ ਜਾਣ, ਉਹਦੇ ਸੁੱਤੇ ਦਾ ਚੁੱਕ ਕੇ ਸਰਗਮ ਸੁਰਾਂ 'ਤੇ ਹੱਥ ਰੱਖੀ ਜਾਵੇ, ਉਹ ਅੱਖ ਵੀ ਨਾ ਪੁੱਟੇ, ਕੀਰਤਨ ਆ ਜਾਊਗਾ ਜੀ? ਬੋਲ ਕੇ ਦੱਸਿਓ। ਉਹਦੇ ਵਾਸਤੇ ਉਹਨੂੰ ਉੱਠਣਾ ਪੈਣਾ, ਅੱਖਾਂ 'ਤੇ ਛਿੱਟੇ ਮਾਰਨੇ ਪੈਣੇ ਆ, ਨਹਾਉਣਾ ਪੈਣਾ ਵਾ, ਥੋੜ੍ਹਾ ਬਹੁਤਾ ਰਿਆਜ਼ ਕਰਨਾ ਪੈਣਾ ਵਾ। ਉਹ ਆਂਦਾ ਜੇ ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈ ਸਕਦਾ ਤੇ ਇੱਕ ਕਦਮ ਵੀ ਗੁਰੂ ਤੁਰ ਲੇ। ਤੇ ਭਾਈ ਸਾਹਿਬ ਕਹਿੰਦੇ ਉਹ ਜਿਹੜਾ ਇੱਕ ਕਦਮ ਹੈ ਨਾ, ਉਹ ਇਸ ਗੱਲ ਦੀ ਸਹਿਮਤੀ ਹੈ ਕਿ ਮੈਂ ਤੁਰਨਾ ਚਾਹੁੰਦਾ। ਹੋਰ ਸੌਖੀ ਐਗਜ਼ਾਮਪਲ ਦੇਵਾਂ, ਆਪਣੇ ਘਰ 'ਚ ਪੁੱਤ ਧੀ ਜਨਮ ਲੈਂਦੇ ਆ। ਹੁਣ ਤਾਂ ਬੜਾ ਕੁਝ ਆ ਗਿਆ, ਬੱਚਿਆਂ ਨੂੰ ਪਾਲਣਾ ਸੌਖਾ ਹੋ ਗਿਆ, ਪਹਿਲਾਂ ਤਾਂ ਔਖਾ ਸੀ, ਪਤਾ ਹੀ ਹੈ ਮਾਵਾਂ ਨੂੰ। ਪਹਿਲਾਂ ਤਾਂ ਟੋਕਰੇ 'ਚ ਬੱਚੇ ਨੂੰ ਪਾ ਕੇ ਤੇ ਰੱਸੀਆਂ ਬੰਨ੍ਹ ਕੇ ਟਾਹਲੀ ਨਾਲ ਤੇ ਜਾਂ ਨਿੰਮ ਨਾਲ ਤਾਂ ਧਰੇਕ ਨਾਲ ਉਹ ਭੰਗੂੜਾ ਬਣਾਇਆ ਹੁੰਦਾ ਸੀ। ਹੁਣ ਤਾਂ ਭੰਗੂੜੇ ਵੀ ਨਵੇਂ ਨਵੇਂ ਆ ਗਏ। ਮਾਵਾਂ ਨੂੰ ਪਤਾ ਕਿੱਦਾਂ ਬੱਚੇ, ਅੱਛਾ ਮਾਵਾਂ, ਪਹਿਲੀਆਂ ਮਾਵਾਂ ਦੇ ਬੱਚੇ ਵੀ ਜ਼ਿਆਦੇ, ਘਰ ਵੀ ਕੱਚੇ, ਪੋਚੇ ਵੀ ਫੇਰਨੇ ਪੈਣੇ ਤੇ ਬੱਚੇ ਪਾਲਣੇ ਕਿੰਨੇ ਔਖੇ। ਹੁਣ ਤਾਂ ਸੁੱਖ ਨਾਲ ਹੈ ਵੀ ਇੱਕ ਦੋ ਹੁੰਦੇ ਆ, ਉਹਨਾਂ ਨੂੰ ਵੀ ਪਟਾਕੇ ਮਾਰ ਮਾਰ ਕੇ ਬੀਬੀਆਂ ਕਈ ਵਾਰੀ ਕਹਿੰਦੇ ਤੂੰ ਐਤਵਾਰ, ਅੱਜ ਐਤਵਾਰ ਕਿੱਥੋਂ, ਕਿਹੜੇ ਬੰਦੇ ਨੇ ਐਤਵਾਰ ਬਣਾਤਾ, ਇੱਦਾਂ ਕਹਿੰਦੀਆਂ। ਮਤਲਬ ਐਤਵਾਰ ਆ ਗਏ, ਇੱਧਰੋਂ ਐ ਨੂੰ ਭੱਜੇ ਪੋਚੇ। ਅੱਛਾ ਮਾਵਾਂ ਲਾ ਕੇ ਬੈਠੀਆਂ ਹੱਸਦੀਆਂ, ਕਹਿੰਦੀਆਂ ਤੁਹਾਡੇ ਪੱਕੇ ਫਰਸ਼ 'ਤੇ ਬੱਚਾ ਪੈਰ ਪਾ ਜੇ ਤੁਹਾਡੀ ਜਾਨ ਨਿਕਲ ਜਾਂਦੀ, ਸਾਡੇ ਤੇ ਪੋਚਾ ਫਿਰ ਕੇ ਹਟਦੀਆਂ ਸੀ, ਮੀਂਹ ਪੈ ਜਾਂਦਾ ਸੀ, ਬੱਚੇ ਵੀ ਚਾਰ ਹੁੰਦੇ ਪੰਜ ਸੀ। ਸਹੂਲਤਾਂ ਵੱਧ ਆ ਗਈਆਂ ਨਾ, ਸਹੂਲਤਾਂ ਵੱਧ ਆਉਣ ਕਰਕੇ ਸਮੱਸਿਆ ਆ ਗਈ ਸਾਨੂੰ। ਹੁਣ ਬੱਚਾ ਛੋਟਾ ਸੀ ਘਰ, ਜਦੋਂ ਵੇਖਿਆ ਹੁਣ ਸਾਲ ਸਵਾ ਸਾਲ ਦਾ ਹੋ ਗਿਆ, ਅੱਜ ਵੇਖਿਆ ਮਾਂ ਨੇ ਵੀ ਉਹਨੇ ਨਾ ਬੈੱਡ ਨੂੰ ਹੱਥ ਪਾ ਕੇ ਆਪਣੇ ਮਾੜਾ ਜਿਹਾ ਭਾਰ ਪਾ ਕੇ ਖਲੋਤਾ ਆਪੇ ਹੀ, ਤੇ ਪਿੱਛੇ ਦਾਦੀ ਬੈਠੀ ਸੀ, ਉਹਨੇ ਨਾਲ ਹੀ ਨੂੰਹ ਨੂੰ ਕਿਹਾ ਮੇਰੇ ਪੁੱਤ ਨੂੰ ਫੋਨ ਕਰ, ਆਉਣ ਲੱਗਿਆ ਵਾਕਰ ਲਈ ਆਵੇ, ਸ਼ਾਮਾਂ ਨੂੰ ਘਰ ਨੂੰ ਆਉਣਾ। ਇਹ ਸਿਗਨਲ ਕਿੱਥੋਂ ਮਿਲਿਆ ਭਲਾ ਤੁਹਾਨੂੰ? ਵਾਕਰ ਲਿਆਉਣ ਦਾ ਸਿਗਨਲ ਕਿਹਨੇ ਦਿੱਤਾ ਭਲਾ? ਤੁਹਾਡੇ ਬੱਚੇ ਨੇ। ਜਦੋਂ ਹੁਣ ਤੁਸੀਂ ਉਹਨੂੰ ਨਾ ਖਲੋਤਿਆਂ ਵੇਖ ਲਿਆ ਵੀ ਅੱਜ ਉਹਨੇ ਬੈੱਡ ਨੂੰ ਕੁਰਸੀ ਨੂੰ ਹੱਥ ਪਾ ਕੇ ਨਾ ਇੱਦਾਂ ਮਾੜੀ ਜਿਹੀ ਲੱਤਾਂ 'ਤੇ ਜਾਨ ਪਾਈ ਆ ਤੇ ਮਾੜਾ ਜਿਹਾ ਰਿੜਿਆ ਵੀ ਆ, ਦੋ ਤਿੰਨ ਕਦਮ ਉਹਨੇ ਬਿਨਾਂ ਮੰਜੇ ਤੋਂ ਹੱਥ ਲਾਇਆ ਰਿੜਿਆ, ਤੇ ਫਿਰ ਮਨ 'ਚ ਕੀ ਆ ਗਿਆ, ਹੁਣ ਇਹਨੂੰ ਵਾਕਰ ਜਿਹਾ ਲੈ ਦਈਏ, ਹੁਣ ਇਹਨੇ ਵਿਹੜੇ 'ਚ ਭਜਾਈ ਫਿਰਨਾ। ਤੇ ਜਿੱਦਣ ਜਦੋਂ ਤੱਕ ਉਹ ਨਹੀਂ ਸੀ ਆਪਣੀਆਂ ਲੱਤਾਂ 'ਤੇ ਭਾਰ ਪਾਇਆ, ਉਹਨੇ ਰਿੜਦਾ ਹੀ ਸੀ, ਤੁਹਾਡੇ ਦਿਮਾਗ 'ਚ ਵਾਕਰ ਦੀ ਖਿਆਲ ਹੀ ਨਹੀਂ ਹੈ। ਉਹ ਸਿਗਨਲ ਬੱਚੇ ਵੱਲੋਂ ਆਇਆ ਪਹਿਲਾਂ ਪਹਿਲਾਂ ਬੱਚੇ ਨੇ ਸਿਗਨਲ ਦੇ ਦਿੱਤਾ, ਬਾਪ ਸ਼ਾਮਾਂ ਨੂੰ ਖਰੀਦ ਕੇ ਲੈ ਆਇਆ। ਹਫ਼ਤੇ ਦੋ ਹਫ਼ਤਿਆਂ ਬਾਅਦ ਬੱਚਾ ਵਾਕਰ ਭਜਾਈ ਫਿਰਦਾ, ਚੌਥੇ ਪੰਜਵੇਂ ਹਫ਼ਤੇ ਛੇਵੇਂ ਹਫ਼ਤੇ ਵਾਕਰ ਦੀ ਵੀ ਲੋੜ ਨਹੀਂ, ਬੱਚਾ ਬਾਹਰਲੀ ਗਲੀ ਤੱਕ ਭੱਜਾ ਫਿਰਦਾ। ਹੁਣ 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 ਪੌੜੀਆਂ ਅੱਗੇ ਵੀ ਤੁਹਾਨੂੰ ਲਾਉਣਾ ਪਿਆ ਦਰਵਾਜ਼ਾ ਵੀ ਤਾਂ ਨਾ ਚੜ੍ਹ ਜੇ ਕਿਤੇ। ਸਮਝ ਆਈ ਪਿਆਰਿਓ? ਇਹ ਸਿਗਨਲ ਬੱਚੇ ਨੇ ਦਿੱਤਾ। ਬੱਚਾ ਕੌਣ ਆ? ਤੁਸੀਂ ਤੇ ਮੈਂ। ਇੱਥੇ ਮਾਂ ਕੌਣ ਹੈ? ਮੇਰਾ ਗੁਰੂ। ਗੁਰੂ ਕਹਿੰਦਾ ਲੱਤਾਂ ਤੇ ਭਾਰ ਤੇ ਪਾ, ਮਾੜਾ ਜਿਹਾ ਉੱਠ ਤੇ ਸਹੀ।
ਅੱਗੇ ਤੈਨੂੰ ਮੈਂ ਆਪੇ ਤੋਰ ਲੂੰ, ਤੇ ਨਰ ਮਾਥੇ ਪੱਗ, ਤੇਰੇ ਭਾਗ ਮੈਂ ਜਗਾ ਦੂੰ, ਉੱਠ ਤੇ ਸਹੀ। ਤੇ ਤੂੰ ਲੰਮੇ ਪਏ ਕਹੀ ਜਾਂਦਾ ਵੀ ਮਹਾਰਾਜ ਮੈਨੂੰ ਚੁੱਕ ਕੇ, ਕਈ ਕਹਿਣ, ਕਈ ਕਈ ਬੰਦੇ ਨਸ਼ਾ ਪੀਂਦੇ ਹੋਣਾ, ਉਹਨਾਂ ਕੋਲ ਛੱਡ ਦੇ। ਉਹ ਜਦੋਂ ਗੁਰੂ ਨੇ ਕਿਰਪਾ ਕੀਤੀ ਆਪੇ ਛੱਡ ਦੇਣੀ ਆ। ਉਹ ਇਹ ਹਿਸਾਬ ਲਾ ਰਹੇ ਵੀ ਗੁਰੂ ਆਊਗਾ, ਉਹਨੇ ਟੇਬਲ ਤੋਂ ਇੱਦਾਂ ਬੋਤਲ ਚੱਕ ਕੇ ਤੇ ਬਾਹਰ ਲੈ ਜਾਣੀ ਆ। ਉਹ ਇੱਦਾਂ ਸੋਚ ਰਹੇ, ਉਡੀਕ ਰਹੇ ਆ ਵਿਚਾਰੇ। ਇੱਦਾਂ ਦਾ ਦਿਨ ਕਦੀ ਵੀ ਨਹੀਂ ਆਉਣਾ। ਆਉਣਾ ਜੀ? ਬੋਲੋ ਭਾਈ। ਉਹ ਤੇਰੇ ਅੰਦਰ ਹੀ ਚੇਤਨਤਾ ਪੈਦਾ ਹੋਣੀ ਆ, ਤੇਰੇ ਅੰਦਰ ਹੀ ਉਹ ਵਿਚਾਰ ਪੈਦਾ ਹੋਣੀ ਆ, ਤੂੰ ਆਪ ਹੀ ਆਪਣੇ ਅੰਦਰੋਂ ਕਹਿਣਾ ਬਸ ਹੁਣ ਐਂਡ ਹੋ ਗਿਆ, ਬਹੁਤ ਜ਼ਹਿਰ ਪੀ ਲਿਆ, ਹੁਣ ਸਰੀਰ ਨੂੰ ਬਿਨਾਂ ਜ਼ਹਿਰ ਤੋਂ ਚਲਾ ਕੇ ਵੇਖਣਾ। ਇਹ ਜੀਵਨ ਬਾਰ-ਬਾਰ ਨਹੀਂ ਮਿਲਣਾ। ਤਾਂ ਸਾਡੇ ਮਨਾਏ ਦਿਨ ਸਫਲ ਨੇ ਪਿਆਰਿਓ, ਤਾਂ ਸਾਡੀਆਂ ਕੀਤੀਆਂ ਮਿਹਨਤਾਂ ਨਾਲ ਸਫਲ ਨੇ। ਤੋ ਖੈਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਆ। ਨਿੱਕੀਆਂ ਨਿੱਕੀਆਂ ਚਮਕੌਰ ਸਾਹਿਬ ਤੱਕ ਪਹੁੰਚਦਿਆਂ ਪਹੁੰਚਦਿਆਂ ਛੋਟੀਆਂ ਛੋਟੀਆਂ ਬਾਰਾਂ ਤੇਰਾਂ ਜੰਗਾਂ ਹੋ ਚੁੱਕੀਆਂ। ਸਾਰੀਆਂ ਜੀਵਨ ਕਾਲ ਵਿੱਚ ਚੌਦਾਂ ਜੰਗਾਂ ਪਾਤਸ਼ਾਹ ਨੇ ਲੜੀਆਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੇ ਜੰਗਾਂ ਦੇ ਕਾਰਨ ਕੀ ਸੀ, ਇਹ ਪਹਿਲਾਂ ਹੀ ਆਪਾਂ ਗੱਲ ਕਰ ਚੁੱਕੇ ਹਾਂ। ਉਹਨਾਂ ਨੂੰ ਆਪਣੇ ਹੀ ਥੱਲਿਓਂ ਗੱਦੀ ਖਿਸਕਦੀ ਨਜ਼ਰ ਆ ਰਹੀ ਸੀ। ਆਮ ਵਰਗ ਉਹਨਾਂ ਦੇ ਸਾਹਮਣੇ ਸਿਰ ਉੱਚਾ ਚੁੱਕ ਕੇ ਖਲੋਣ ਲੱਗ ਪਿਆ, ਜਿਹੜਾ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ। ਤੇ ਜਦੋਂ ਅਨੰਦਪੁਰ ਸਾਹਿਬ ਛੱਡਣ ਦੀ ਗੱਲ ਆਈ, ਅੱਠ ਮਹੀਨੇ ਤੋਂ ਵੱਧ ਘੇਰਾ ਪਿਆ ਰਿਹਾ ਅਨੰਦਪੁਰ ਸਾਹਿਬ ਨੂੰ। ਕੁਰਾਨ ਦੀਆਂ, ਗਊ ਦੀਆਂ ਕਸਮਾਂ ਖਾਧੀਆਂ, ਦੋਵੇਂ ਫੌਜਾਂ ਇਕੱਠੀਆਂ ਹੋ ਗਈਆਂ। ਪਰ ਪਾਤਸ਼ਾਹ ਨੂੰ ਪਤਾ ਸੀ ਇਹ ਕਸਮਾਂ ਝੂਠੀਆਂ ਖਾ ਰਹੇ ਆ। ਇਹਨਾਂ ਦਾ ਮਕਸਦ ਅਨੰਦਪੁਰ ਸਾਹਿਬ ਖਾਲੀ ਕਰਾਉਣਾ ਨਹੀਂ ਹੈਗਾ। ਜੇ ਤੇ ਮਕਸਦ ਅਨੰਦਪੁਰ ਸਾਹਿਬ ਖਾਲੀ ਕਰਾਉਣਾ ਹੁੰਦਾ, ਉਹ ਤੇ ਪਾਤਸ਼ਾਹ ਕਰ ਚੁੱਕੇ ਸੀ, ਉਹ ਤੇ ਕਰ ਚੁੱਕੇ ਸੀ। ਫਿਰ ਤੇ ਮਗਰ ਆਉਣ ਦਾ ਮਤਲਬ ਨਹੀਂ ਸੀ। ਚਮਕੌਰ ਸਾਹਿਬ ਕੀ ਕਰਨ ਨੂੰ ਆਏ ਹੋ? ਸਿਰਸਾ ਨਦੀ ਦੇ ਕੰਢੇ ਤੇ ਕਿਉਂ ਆਏ? ਕਿਉਂਕਿ ਜੇ ਤੇ ਉਹਨਾਂ ਦਾ ਮਕਸਦ ਹੀ ਅਨੰਦਪੁਰ ਸਾਹਿਬ ਖਾਲੀ ਕਰਾਉਣਾ ਸੀ। ਉਹ ਈਨ ਮਨਾਉਣਾ ਚਾਹੁੰਦੇ ਸੀ ਕਿ ਤੁਸੀਂ ਸਾਡੀ ਪਰਜਾ ਦਾ ਇੱਕ ਹਿੱਸਾ ਬਣ ਕੇ ਰਹੋ। ਜੇ ਅਸੀਂ ਕਹਿੰਦੇ ਹਾਂ ਕਿ ਨਗਾਰਾ ਕੋਈ ਨਹੀਂ ਵਜਾ ਸਕਦਾ ਤੇ ਨਹੀਂ ਵਜਾ ਸਕਦਾ, ਜੇ ਇੱਥੇ ਕੋਈ ਘੋੜਸਵਾਰੀ ਨਹੀਂ ਕਰ ਸਕਦਾ ਤੇ ਨਹੀਂ ਕਰ ਸਕਦਾ, ਜੇ ਕੋਈ ਸ਼ਸਤਰ ਆਪਣੇ ਕੋਲ ਨਹੀਂ ਰੱਖ ਸਕਦਾ ਤੇ ਨਹੀਂ ਰੱਖ ਸਕਦਾ। ਸਿਰਫ ਅਸੀਂ ਰੱਖਾਂਗੇ, ਸਾਡੇ ਕੋਲ ਫੌਜਾਂ ਹੋਣਗੀਆਂ, ਕਿਸੇ ਕੋਲ ਕੋਈ ਤਾਕਤ ਨਹੀਂ ਫੌਜਾਂ ਰੱਖਣ ਦੀ। ਪਰ ਪਾਤਸ਼ਾਹ ਨੇ ਸਾਰੇ ਕੰਮ ਕੀਤੇ, ਫੌਜਾਂ ਵੀ ਰੱਖੀਆਂ, ਘੋੜਸਵਾਰੀ ਵੀ ਸਿਖਾਈ, ਪਰ ਅੱਜ ਸਾਰਾ ਕੁਝ ਗਵਾਚ ਗਿਆ ਸਾਡੇ ਕੋਲ। ਅੱਜ ਉਹ ਦੂਲ੍ਹਾ ਪੰਥ ਸਿੱਖ ਕਿੱਥੇ ਕਿੱਥੇ ਤੁਰਿਆ ਫਿਰਦਾ ਜੀ। ਅੱਜ ਤੇ ਉਹ ਅਣਖ ਗੈਰਤ ਸਵੈਮਾਨ, ਇਹ ਸਭ ਚੇਤਨਤਾ ਗੁਰਬਾਣੀ ਚੋਂ ਆਉਣੀ ਆ। ਮੁੱਢ ਗੁਰਬਾਣੀ ਜੇ ਸਾਹਿਬਜ਼ਾਦਿਆਂ ਦੇ ਸੂਬੇ ਸਰਹੰਦ ਦੀ ਕਚਹਿਰੀ 'ਚ ਦ੍ਰਿੜਤਾ ਵਿਖਾਈ, ਡੋਲੇ ਨਹੀਂ, ਘਬਰਾਏ ਨਹੀਂ। ਅੱਛਾ ਕਮਾਲ, ਕਈ ਵਾਰੀ ਵੱਡਾ ਨਾ ਨਾ ਡੋਲੇ ਤੇ ਪਰਿਵਾਰ ਦੇ ਜੀ ਡੋਲ ਜਾਂਦੇ ਆ। ਤੁਸੀਂ ਕਦੀ ਵੇਖਿਓ, ਕਈ ਵਾਰੀ ਨਾ ਆਪਾਂ ਤੁਰੇ ਜਾਂਦੇ ਹੋਏ ਨਾ ਪਰਿਵਾਰ ਦੇ ਸਾਰੇ ਜੀ, ਇੱਕ ਜੀ ਕਈ ਵਾਰੀ ਦ੍ਰਿੜ ਹੁੰਦਾ, ਕਈ ਵਾਰੀ ਪਰਿਵਾਰ ਦਾ ਇੱਕ ਅੱਧਾ ਜੀ ਡੋਲਣ ਲੱਗ ਪੈਂਦਾ, ਛੱਡੋ ਜੀ ਬੜਾ ਹੋ ਗਿਆ, ਅਸੀਂ ਹੁਣ ਇੰਨੀ ਬਿਪਤਾ ਸਾਡੇ ਉੱਤੇ ਪੈ ਗਈ। ਇੱਕ ਵੀ ਜੀ ਨੇ ਉਲਾਮਾ ਨਹੀਂ ਦਿੱਤਾ ਰੱਬ ਨੂੰ, ਜਾਂ ਸਾਹਿਬਜ਼ਾਦੇ ਕਿਹਾ ਹੋਵੇ ਕਿ ਦਾਦੀ ਮਾਂ ਇਹ ਬਿਪਤਾ ਸਾਡੇ ਤੇ ਕਿਉਂ ਪੈ ਗਈ।
ਇੱਕ ਵੀ ਇਤਿਹਾਸ 'ਚੋਂ ਇੱਦਾਂ ਨਹੀਂ ਮਿਲਦਾ ਵੀ ਕਿਤੇ ਸਾਹਿਬਜ਼ਾਦੇ ਡੋਲ ਗਏ ਹੋਣ, ਕਿਤੇ ਵੱਡੇ ਡੋਲ ਗਏ ਹੋਣ, ਕਿਤੇ ਛੋਟੇ ਡੋਲ ਗਏ ਹੋਣ, ਕਿਤੇ ਮਾਤਾ ਹੀ ਡੋਲ ਗਈ ਹੋਵੇ। ਤੁਹਾਨੂੰ ਪਤਾ ਨਾ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ। ਪਤਾ ਆਪਣੀ ਵੱਡੀ ਉਮਰ ਦੇ ਕੋਈ ਅੱਜ ਜਦੋਂ ਅਜੇ ਜਵਾਨੀ ਹੁੰਦੀ ਹੈ ਬੰਦਾ ਠੰਡ ਦਾ ਤੇ ਗਰਮੀ ਦਾ ਮੁਕਾਬਲਾ ਕਰ ਲੈਂਦਾ, ਪਰ ਜਿਉਂ-ਜਿਉਂ ਵਡੇਰੀ ਉਮਰ ਹੋ ਜਾਂਦੀ ਆ, ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ ਪਰ ਡੋਲੇ ਨਹੀਂ। ਕਿਉਂ? ਕਿਉਂਕਿ ਉਹ ਦ੍ਰਿੜ, ਇੱਕ ਤੇ ਇਤਿਹਾਸ ਉਹਨਾਂ ਸਾਹਮਣੇ ਗੁਰੂ ਗੋਬਿੰਦ ਤੇਗ ਬਹਾਦਰ ਮਹਾਰਾਜ ਜੀ ਦਾ, ਉਹਨਾਂ ਦੇ ਪਾਏ ਪੂਰਨੇ ਉਹਨਾਂ ਦੇ ਸਾਹਮਣੇ, ਉਹਨਾਂ ਦੀ ਸਿੱਖਿਆ ਉਹਨਾਂ ਦੇ ਸਾਹਮਣੇ ਆ। ਦੂਜੇ ਬੰਨੇ ਗੁਰਬਾਣੀ, ਗੁਰਬਾਣੀ ਦਾ ਸਿਧਾਂਤ ਉਹਨਾਂ ਦੇ ਕੋਲ ਹੈ। ਅਸੀਂ ਵੀ ਆਪਣੇ ਅੱਜ ਅਗਲਿਆਂ ਨੇ ਸਾਡੇ ਕੋਲੋਂ ਇਤਿਹਾਸ ਪਾਸੇ ਕਿਉਂ ਰੱਖਿਆ? ਉਹਨਾਂ ਨੂੰ ਪਤਾ ਹੈ ਕਿ ਜੇ ਇਹਨਾਂ ਨੇ ਆਪਣੇ ਗੁਰੂਆਂ ਦਾ, ਸਿੱਖਾਂ ਦਾ ਇਤਿਹਾਸ ਪੜ੍ਹ ਲਿਆ, ਬਾਣੀ ਵਾਲੇ ਬੰਨੇ ਤੁਰ ਪਏ, ਇਹ ਅੰਦਰੋਂ ਤਗੜੇ ਹੋਣਗੇ। ਅੱਜ ਨਿੱਕੀ ਨਿੱਕੀ ਗੱਲ ਤੇ ਲਾਲਚ ਦਿੱਤਾ ਜਾ ਰਿਹਾ। ਆਹ ਪਾਠ ਕਰੋ ਤੁਹਾਡੀ ਦੁਕਾਨ ਚੱਲੇਗੀ, ਆਹ ਪਾਠ ਚੱਲੋ ਤੁਹਾਡੇ ਘਰ ਪੁੱਤ ਹੋਏਗਾ, ਆਹ ਪਾਠ ਕਰੋ ਤੁਹਾਡੇ ਘਰ ਵੀਜ਼ਾ, ਤੁਹਾਡਾ ਪੁੱਤ ਦਾ ਵੀਜ਼ਾ ਲੱਗ ਜਾਊਗਾ। ਲਾਲਚ। ਤੇ ਜਦੋਂ ਹੀ ਉਹ ਕੰਮ ਹੋ ਗਿਆ ਜਾਂ ਨਾ ਹੋ ਗਿਆ, ਫਿਰ ਗੁਟਕਾ ਛੱਡ ਆਉਂਦੇ ਗੁਰਦੁਆਰੇ। ਕਈ ਤਾਂ ਛੁੱਟ ਵੀ ਆਉਂਦੇ ਆ। ਵੇਖਿਆ ਕਿ ਕੱਲ੍ਹ ਇੱਕ ਪਰਿਵਾਰ ਫੜਿਆ, ਉਹ ਗੁਟਕਾ ਬਾਹਰ ਸੁੱਟ ਆਏ, ਗੁਰਬਾਣੀ ਦੇ ਗੁਟਕੇ ਨੂੰ ਬਾਹਰ ਸੁੱਟ ਆਏ। ਜਦੋਂ ਬਾਅਦ ਜਥੇਬੰਦੀਆਂ ਦੇ ਕੁਝ ਵੀਰ ਗਏ, ਉਹਦੇ ਨਹੀਂ ਜੀ ਸਾਡਾ ਅਸੀਂ ਬਾਣੀ, ਅਸੀਂ ਦੂਜਾ ਧਰਮ ਗ੍ਰਹਿਣ ਕਰ ਲਿਆ। ਤੇ ਇਹੋ ਜਿਹੇ ਬੰਦੇ ਕਿਸੇ ਘੜੇ ਦੇ ਢੱਕਣ ਨਹੀਂ ਹੁੰਦੇ, ਨਾ ਰਹਿਣਾ ਉੱਥੇ ਵੀ ਨਹੀਂ ਆ। ਇਹੋ ਜਿਹੇ ਬੰਦੇ ਸਾਰੀ ਜ਼ਿੰਦਗੀ ਦਲ ਹੀ ਬਦਲਦੇ ਰਹਿੰਦੇ ਆ। ਤੇ ਇਹੋ ਜਿਹੇ ਬੰਦੇ ਸਾਡੀਆਂ ਵੀ ਜਥੇਬੰਦੀਆਂ ਕਿ ਵੀ ਕਹਿਣਾ ਗਿਣਤੀ ਵਧਾਉਣੀ ਆ, ਕੀ ਕਰਨਾ ਜੇ ਗਿਣਤੀ ਵਧਾ ਕੇ? ਗੱਲ ਤੇ ਕੁਆਲਿਟੀ ਦੀ ਸੀ, ਗੱਲ ਕੁਆਲਿਟੀ ਦੀ। ਇੱਥੇ ਕੁਆਲਿਟੀ ਹੋਣੀ ਚਾਹੀਦੀ, ਕੁਆਂਟਿਟੀ ਨਹੀਂ ਆ ਵੀ ਕਿੰਨੀ ਗਿਣਤੀ ਆ। ਗਿਣਤੀਆਂ ਨੂੰ ਜ਼ਿਆਦੀਆਂ ਗਿਣਤੀਆਂ ਕਰਾ ਕੇ, ਮੰਨ ਲਓ ਗਿਣਤੀ ਹੁਣ ਇੱਧਰ ਜਦੋਂ ਭੰਗਾਣੀ ਦਾ ਯੁੱਧ ਹੋਇਆ, ਫੌਜ ਦੀ ਗਿਣਤੀ ਵੱਧ ਗਈ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਪੰਜ ਸੌ ਪਠਾਣ ਪੀਰ ਬੁੱਧੂ ਸ਼ਾਹ ਦੇ ਸਿਫਾਰਸ਼ ਤੇ ਪਾਤਸ਼ਾਹ ਨੇ ਆਪਣੀ ਫੌਜ 'ਚ ਭਰਤੀ ਕਰ ਲਿਆ ਨਾਲ। ਪਰ ਜਦੋਂ ਅੱਗਿਓਂ ਵੇਖਿਆ ਵੀ ਪਹਾੜੀ ਰਾਜਾ ਚੜ੍ਹ ਕੇ ਆ ਗਏ, ਉਹ ਪੰਜ ਸੌ ਦੂਜੇ ਬੰਨੇ ਜਾ ਰਲ ਗਏ, ਪਹਾੜੀ ਰਾਜਿਆਂ ਵਾਲੇ ਬੰਨੇ ਜਾ ਕੇ ਰਲ ਗਏ। ਇਹੋ ਜਿਹੇ ਆਪਾਂ ਕਰਨੇ। ਅੱਜ ਵੀ ਤਾਂ ਪਠਾਣ ਹੈਗੇ ਹੀ ਆ, ਅੱਜ ਕਿਹੜੇ ਨਹੀਂ ਹੈਗੇ, ਅੱਜ ਬਦਲ ਗਏ, ਅੱਜ ਵੀ ਤੇ ਹੈਗੇ ਆ। ਕਿੰਨੇ ਲੋਕ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਭੁਗਤਦੇ ਆ ਤੇ ਕਿੰਨੇ ਲੋਕ ਉਧਰ ਭੁਗਤ ਰਹੇ ਆ, ਮਾਰਿਓ ਧਿਆਨ। ਕਿੰਨੇ ਲੋਕ ਆ ਪਖੰਡਵਾਦ ਵਾਲੇ ਬੰਨੇ, ਕਰਮਕਾਂਡਾਂ ਵਾਲੇ ਬੰਨੇ ਭੁਗਤ ਰਹੇ ਆ। ਤੋ ਇਸ ਕਰਕੇ ਅਸੀਂ ਸਾਰੀਆਂ ਸਾਖੀਆਂ ਚੋਂ ਇਹ ਸਿੱਖਿਆ ਲੈਣੀ ਆ ਕਿ ਸਾਹਿਬਜ਼ਾਦਿਆਂ ਅੰਦਰ ਦ੍ਰਿੜਤਾ ਵੇਖੋ, ਸਾਹਿਬਜ਼ਾਦਿਆਂ ਅੰਦਰ ਭਰੋਸਾ ਵੇਖੋ, ਸਾਹਿਬਜ਼ਾਦਿਆਂ ਅੰਦਰ ਵਿਸ਼ਵਾਸ ਵੇਖੋ ਕਿੱਡਾ ਵੱਡਾ ਉਹਨਾਂ ਦਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਈ ਮੈਂ ਤੇਰੋ। ਬਾਣੀ ਦਾ ਵਾਕ ਹੈ ਨਾ, ਦੇਵੀ ਦੇਵਾ ਪੂਜੈ ਡੋਲੇ ਪਾਰ ਬ੍ਰਹਮ ਨਹੀਂ ਜਾਣਾ। ਬੰਦਾ ਜਿਹਦੀ ਪੂਜਾ ਕਰਦਾ, ਜਿਹਦੀ ਜਿਹਦੀ ਆਰਾਧਨਾ ਕਰਦਾ, ਜਿਹਦਾ ਸਿਮਰਨ ਕਰਦਾ ਨਾ, ਉਹਦੇ ਵਰਗਾ ਹੋ ਜਾਂਦਾ ਹੈ। ਜੈਸੋ ਸੇਵੈ ਤੈਸੋ ਹੋਵੈ। ਜੇ ਅਸੀਂ ਇੱਕ ਅਕਾਲ ਦੀ ਪੂਜਾ ਕਰਦੇ ਹਾਂ ਤਾਂ ਦ੍ਰਿੜਤਾ ਵੀ ਅਕਾਲ ਪੁਰਖ ਵਰਗੀ ਉਹਨਾਂ ਸਾਹਿਬਜ਼ਾਦਿਆਂ ਵਿੱਚ ਸੀ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹਨਾਂ ਅੰਦਰ ਕੋਈ ਭਉ ਨਹੀਂ ਸੀ। ਤੋ ਸਿਜਦਾ ਉਹਨਾਂ ਸਾਹਿਬਜ਼ਾਦਿਆਂ ਨੂੰ ਜਿਹੜੇ ਛੋਟੇ ਸਾਹਿਬਜ਼ਾਦੇ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜਾਂਦਾ ਹੈ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਸੱਤ ਪੋਹ ਦੀ ਰਾਤ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਗੁਜ਼ਾਰਦੇ ਨੇ। ਅੱਠ ਪੋਹ ਦੀ ਰਾਤ ਨੂੰ ਗੰਗੂ ਬ੍ਰਾਹਮਣ ਦੇ ਘਰ, ਨੌ ਪੋਹ ਦੀ ਰਾਤ ਮੋਰਿੰਡੇ ਥਾਣੇ, ਦਸ, ਗਿਆਰਾਂ ਤੇ ਬਾਰਾਂ ਤਿੰਨ ਰਾਤਾਂ ਸਰਹੰਦ ਦੇ ਠੰਡੇ ਬੁਰਜ ਵਿੱਚ। ਤੇ ਇਹ ਠੰਡਾ ਬੁਰਜ ਉਹਨਾਂ ਨੇ ਆਪਣੀ ਸਹੂਲਤ ਵਾਸਤੇ ਬਣਾਇਆ ਸੀ। ਜਦੋਂ ਅੱਤ ਦੀ ਗਰਮੀ ਵਿੱਚ ਜਦੋਂ ਪਾਣੀ ਟਕਰਾ ਕੇ ਆਉਂਦਾ ਸੀ ਨਾ, ਤੇ ਸਰੀਰ ਲੂਈ ਕੰਢੇ ਹੋ ਜਾਂਦਾ ਸੀ, ਧੁੰਤਣੀ ਆਉਂਦੀ ਸੀ ਉਦੋਂ। ਤੇ ਪੋਹ ਦੇ ਮਹੀਨੇ 'ਚ ਅੰਦਾਜ਼ਾ ਲਾਓ ਉਸ ਠੰਡੇ ਬੁਰਜ 'ਚ ਕਿੰਨੀ ਠੰਡ ਹੋਏਗੀ। ਇਹ ਵੀ ਇੱਕ ਤਸੀਹਾ ਸੀ ਉਹਨਾਂ ਵੱਲੋਂ ਵੀ ਡਰਦੇ ਘਬਰਾ ਗਏ, ਡੋਲ ਕੇ ਤੌਬਾ ਕਰ ਜਾਣਗੇ ਸਿੱਖੀ ਛੱਡ। ਸਾਨੂੰ ਤੇ ਅੱਜ ਕੋਈ ਤਸੀਹਾ ਵੀ ਨਹੀਂ ਦੇ ਰਿਹਾ। ਅੱਜ ਕੋਈ ਸਿੱਖੀ ਛੱਡਣ ਲਈ ਤਸੀਹਾ ਹੈ? ਕੋਈ ਸਿਰ ਤੇ ਆ ਰਿਹਾ? ਆਪੇ ਛੱਡੀ ਜਾ ਰਿਹਾ ਬੰਦਾ, ਆਪੇ ਦੂਜੇ ਬੰਨੇ ਤੁਰਿਆ ਜਾ ਰਿਹਾ। ਅੱਜ ਤੁਸੀਂ ਵੇਖੋ ਕਿੰਨੇ ਬੰਦੇ ਜਿਹੜੇ ਸਾਰੇ ਕੁਝ ਹੀ ਕਰੀ ਜਾਂਦੇ ਆ। ਇਸ ਕਰਕੇ ਆਓ ਆਪਣੇ ਅੰਦਰ ਵਿਸ਼ਵਾਸ ਪਾਲੀਏ। ਸਾਹਿਬਜ਼ਾਦੇ ਅਖੀਰਲੇ ਸਵਾਸ ਤੱਕ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਕਮਾਲ ਦੀ ਗੱਲ, ਜਿਹੜੇ ਜਲਾਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਇੱਥੇ ਸਰਹੰਦ ਫਤਿਹਗੜ੍ਹ ਸਾਹਿਬ, ਕਮਾਲ ਦੀ ਗੱਲ ਤੁਸੀਂ ਵੇਖੋ, ਇਹ ਵੀ ਸਮਾਣੇ ਦਾ, ਤੇ ਜਿਸ ਜਲਾਦ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਕੀਤਾ, ਉਹ ਵੀ ਸਮਾਣੇ ਦਾ। ਜਿੱਥੇ ਜਿੱਥੇ ਫਤਿਹ ਬੁਲਾਉਂਦੇ ਗਏ, ਉਹ ਜਗ੍ਹਾ ਦੇ ਨਾਂ ਹੀ ਚੇਂਜ ਹੁੰਦੇ ਗਏ। ਸਰਹੰਦ ਸਰਹੰਦ ਨਾ ਰਹਿ ਗਈ, ਸਰਹੰਦ ਸਰਹੰਦ ਨਾ ਰਹਿ ਗਈ। ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਨੇ ਗੱਜ ਕੇ ਫਤਿਹ ਕੀ ਬੁਲਾਈ, ਨਾਂ ਹੀ ਫਤਿਹਗੜ੍ਹ ਸਾਹਿਬ ਪੈ ਗਿਆ। ਗੱਜ ਕੇ ਫਤਿਹ ਕੀ ਬੁਲਾਈ, ਨਾਂ ਸਰਹੰਦ ਨਾ ਰਹਿ ਗਿਆ, ਨਾਂ ਕੀ ਪੈ ਗਿਆ? ਫਤਿਹਗੜ੍ਹ ਸਾਹਿਬ। ਫਤਿਹ ਬੁਲਾਈ। ਤੇ ਅੱਜ ਉਸ ਫਤਿਹਗੜ੍ਹ ਨੂੰ, ਉਸ ਫਤਿਹ ਨੂੰ ਆਪਣੇ ਘਰ ਲੈ ਕੇ ਜਾਓ, ਆਪਣੇ ਬੱਚਿਆਂ ਨਾਲ ਫਤਿਹ ਬੁਲਾਉਣ ਦੀ ਆਦਤ ਪਾਓ, ਆਪਣੇ ਬੱਚਿਆਂ ਨੂੰ ਫਤਿਹ ਬੁਲਾਉਣ ਦੀ ਆਦਤ ਪਾਓ। ਇਸ ਸ਼ਹੀਦੀ ਸਾਕੇ ਮਨਾਉਣ ਦਾ ਮਤਲਬ ਤਾਂ ਹੈ, ਆਪਣੇ ਘਰਾਂ 'ਚ ਆਪਣੇ ਬੱਚਿਆਂ ਨਾਲ ਫਤਿਹ ਦੀ ਸਾਂਝ ਪਾਓ, ਆਪਣੇ ਬੱਚੇ ਬੱਚਿਆਂ ਨੂੰ ਸਿੱਖੀ ਬਾਰੇ ਦੱਸੋ, ਆਪਣੇ ਬੱਚਿਆਂ ਦੇ ਨਾਲ ਇਸ ਸਾਹਿਤ ਦੀ ਚਰਚਾ ਕਰੀਏ ਕਿ ਪੁੱਤਰ ਕਿੱਦਾਂ ਉਹਨਾਂ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਕਿੱਦਾਂ ਉਹਨਾਂ ਨੇ ਸਾਡੇ ਵਾਸਤੇ ਪੂਰਨੇ ਪਾਏ। ਆਓ ਰਲ ਕੇ ਅਸੀਂ ਉਸ ਜ਼ਿੰਦਗੀ ਨੂੰ ਮਾਣੀਏ। ਕਿੱਦਾਂ ਕਲਗੀਧਰ ਪਾਤਸ਼ਾਹ ਨੇ ਇਕੱਲੇ ਇਕੱਲੇ ਸਾਹਿਬਜ਼ਾਦੇ ਨੂੰ ਥਾਪੜਾ ਦੇ ਕੇ ਤੋਰਿਆ। ਚਮਕੌਰ ਸਾਹਿਬ ਦੀ ਗੜ੍ਹੀ ਚੋਂ ਜਥੇ ਬਣਾ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੋਰੇ। ਜਦੋਂ ਆਪ ਅਨੰਦ ਚਮਕੌਰ ਸਾਹਿਬ ਦੀ ਗੜ੍ਹੀ ਛੱਡਣ ਲੱਗੇ ਤੇ ਇਕੱਲੇ ਨਹੀਂ, ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਤੇ ਕਿੱਡੀ ਕਮਾਲ ਦੀ ਗੱਲ ਤੁਸੀਂ ਵੇਖੋ, ਤਵਾਰੀਖ ਦੇ ਪੰਨਿਆਂ ਤੇ ਲਿਖਿਆ ਮਿਲਦਾ, ਸਿੱਖ ਨੇ ਕਿਹਾ ਮਹਾਰਾਜ ਖੱਫਣ ਹੀ ਪਾ ਚੱਲੀਏ। ਕਹਿੰਦੇ ਕਿਹਦੇ ਉੱਤੇ? ਸਾਰੇ ਸਾਹਿਬਜ਼ਾਦੇ ਆਪਣੇ ਨੇ। ਇੱਕ ਪਾਤਸ਼ਾਹ ਇਸ ਗੱਲੋਂ ਖੱਫਣ ਨਾ ਪਾ ਰਹੇ ਹੋਣ ਕਿ ਖੱਫਣ ਪਾਉਣਾ ਵਿਤਕਰਾ ਹੋ ਜਾਊ।
ਇੱਥੇ ਅੱਜ ਭਰਾ ਭਰਾ ਦੇ ਨਾਲ ਜ਼ਮੀਨ ਵੰਡਣ ਲੱਗਿਆ ਕਦੀ ਇਹ ਖਿਆਲ ਮਨ 'ਚ ਰੱਖਦਾ ਕਿਤੇ ਇਹ ਨਾ ਹੋ ਜੇ ਮੈਂ ਸਕੇ ਭਰਾ ਦੇ ਬੱਚਿਆਂ ਦਾ ਹੱਕ ਹੀ ਆਪਣੇ ਬੱਚਿਆਂ ਨੂੰ ਖਵਾ ਜਾਵਾਂ। ਪਾਤਸ਼ਾਹ ਨੇ ਤਾਂ ਇਸ ਗੱਲੋਂ ਵੀ ਧਿਆਨ ਰੱਖਿਆ ਕਿ ਫਰਕ ਨਾ ਪੈ ਜੇ ਕਿਤੇ ਸਾਹਿਬਜ਼ਾਦਿਆਂ ਵਿੱਚ, ਕੋਈ ਇਹ ਨਾ ਕਵੇ ਇਹਨੇ ਆਪਣਿਆਂ ਨੂੰ ਵੱਖਰਾ ਸਮਝ ਲਿਆ, ਦੂਜਿਆਂ ਨੂੰ ਵੱਖਰਾ ਸਮਝ ਲਿਆ। ਪਰ ਸਿਜਦਾ ਪਾਤਸ਼ਾਹ ਤੁਹਾਡੇ ਸਿਦਕ ਨੂੰ, ਤੁਹਾਡੀ ਕਾਬਲੀਅਤ ਨੂੰ, ਤਰਤਾਲੀ ਕੁ ਸਾਲ ਦੀ ਏਜ ਬਣਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤੇ ਇੱਕ ਕਵੀ ਨੇ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਨੂੰ ਲਿਖਣਾ ਹੋਵੇ ਨਾ, ਇੱਕ ਤੇਜ਼ ਰਫ਼ਤਾਰ ਦੇ ਘੋੜੇ ਉੱਤੇ ਅਸਵਾਰ ਹੋ ਕੇ ਤੁਹਾਨੂੰ ਲਿਖਣਾ ਪਵੇਗਾ, ਫੇਰ ਵੀ ਲਿਖਿਆ ਨਹੀਂ ਜਾਣਾ। ਯਾਨੀ ਕਿ ਇੰਨੀ ਰਫ਼ਤਾਰ ਤੇਜ਼ ਨਾਲ ਤੁਹਾਨੂੰ ਹਿਸਟਰੀ ਲਿਖਣੀ ਪੈਣੀ ਆ, ਫਿਰ ਵੀ ਤੁਹਾਡੇ ਕੋਲ ਰਹਿ ਜਾਣੀ ਆ, ਕਿਉਂਕਿ ਏਜ ਤਰਤਾਲੀ ਸਾਲ ਤੇ ਕੰਮ ਉਹਨਾਂ ਦੇ ਬਾ ਕਮਾਲ। ਪੰਜ ਕਿੱਲੇ ਇੱਕ ਘਰ ਬਣਾਵੇ ਨਾ ਬੰਦਾ, ਚੀਕਾਂ ਨਿਕਲ ਜਾਂਦੀਆਂ ਸਾਰੀ ਜ਼ਿੰਦਗੀ 'ਚ। ਇੱਕ ਘਰ ਬਣਾਉਂਦਾ ਕਹਿੰਦਾ ਜੀ ਬੜਾ ਖਰਚਾ, ਪੰਜ ਕਿੱਲੇ ਕਾਰਖਾਨਾ ਬਣਾਤਾ ਸੀ ਹਥਿਆਰ ਬਣਾਉਣ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ। ਪਤਾ ਸੀ ਨਾ ਟੱਕਰ ਹਕੂਮਤ ਦੇ ਨਾਲ ਵਾ। ਗੁਰੂ ਸਾਹਿਬ ਜੀ ਨੇ ਅਣਖ, ਗੈਰਤ, ਸਵੈਮਾਨ, ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਉਣ ਦਾ ਤਰੀਕਾ ਦਿੱਤਾ। ਆਓ ਕਿਸੇ ਨੂੰ ਨਾ ਕਹੀਏ, ਆਪਾਂ ਆਪਣੇ ਘਰ ਦੀ ਰਾਖੀ ਕਰੀਏ, ਆਪ ਸਾਂਭੀਏ, ਆਪਣੇ ਬੱਚੇ ਬੱਚੇ ਨੂੰ ਸਿੱਖੀ ਸਮਝਾਈਏ, ਵਹਿਮਾਂ ਭਰਮਾਂ ਚੋਂ ਨਿਕਲੀਏ, ਖੰਡੇ ਬਾਟੇ ਦੀ ਪੌਲ ਲੈ ਕੇ ਤੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਮੈਂ ਧੰਨਵਾਦ ਕਰਦਾ ਆਪਣੇ ਵੱਲੋਂ ਵੀਰਾਂ ਦਾ, ਪਰਿਵਾਰ ਦਾ, ਜਿਨ੍ਹਾਂ ਨੇ ਇਹ ਉਦਮ ਉਪਰਾਲਾ ਹਰ ਸਾਲ ਕਰਦੇ ਨੇ। ਆਓ ਰਲ ਕੇ ਆਪਣੇ ਆਪਣੇ ਘਰਾਂ ਵਿੱਚ, ਬਹੁਤ ਵੀਰ ਇੱਦਾਂ ਕਰਨ ਲੱਗ ਪਏ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਲਹਿਰ ਚਲਾ ਦਈਏ। ਆਪਣੇ ਆਪਣੇ ਇਲਾਕੇ ਵਿੱਚ ਕੋਸ਼ਿਸ਼ ਕਰੋ ਕਿ ਵੀਹ ਦਸੰਬਰ ਤੋਂ ਲੈ ਕੇ, ਯਾਨੀ ਕਿ ਛੇ ਪੋਹ ਤੋਂ ਲੈ ਕੇ ਬਾਰਾਂ, ਤੇਰਾਂ, ਚੌਦਾਂ ਪੋਹ ਤੱਕ ਆਪੋ ਆਪਣੇ ਇਲਾਕਿਆਂ 'ਚ ਸਾਹਿਬਜ਼ਾਦਿਆਂ ਦੇ ਨਾਂ 'ਤੇ ਸ਼ਹੀਦੀ ਸਮਾਗਮ ਰੱਖੀਏ। ਉੱਥੇ ਭਾਵੇਂ ਕੋਈ ਜ਼ਿਆਦਾ ਨਹੀਂ, ਆਪਣੇ ਪਿੰਡ ਦੇ ਕੋਈ ਗ੍ਰੰਥੀ ਪ੍ਰਚਾਰਕ ਲਾਗੇ ਦੇ, ਤੁਹਾਡੇ ਇਲਾਕੇ ਦੇ ਕੋਈ ਢਾਡੀ ਕਵੀਸ਼ਰ ਪ੍ਰਚਾਰਕ ਵਾ, ਉਹਨਾਂ ਨੂੰ ਬੁਲਾ ਕੇ ਕਹੋ ਆਓ ਭਾਈ ਸਾਡੇ ਨਾਲ ਸਾਹਿਬਜ਼ਾਦਿਆਂ ਦੀ ਚਰਚਾ ਕਰੋ, ਸਾਨੂੰ ਦੱਸੋ, ਸਾਡੇ ਬੱਚੇ ਬੱਚੇ ਨੂੰ ਸਿੱਖੀ ਬਾਰੇ ਪਤਾ ਲੱਗਾ। ਤੋ ਆਓ ਗੁਰੂ ਕਿਰਪਾ ਕਰੇ। ਸ਼ਾਮ ਦਾ ਸਮਾਗਮ ਜਿਹੜਾ ਹੈ ਉਹ ਸੱਤ ਤੋਂ ਨੌ ਗੁਰਦੁਆਰਾ ਰੁਦਰਪੁਰ ਆਵਾਸ ਨਿਵਾਸ ਉੱਥੇ ਹੈ, ਆਪ ਜੀ ਨੇ ਉੱਥੇ ਵੀ ਪਹੁੰਚਣਾ, ਆਪਾਂ ਰਲ ਕੇ ਉੱਥੇ ਵੀ ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤੋ ਆਓ ਇਹ ਇੱਕ ਚੇਤਕ ਆ, ਚੇਤਨਾ ਸਾਡੇ ਅੰਦਰ ਲੱਗੇ, ਚੇਟਕ ਲੱਗੇ ਸਾਨੂੰ, ਅਸੀਂ ਆਪਣੇ ਜ਼ਮੀਰ ਨੂੰ ਜਗਾਈਏ, ਗੁਰੂ ਦੀ ਬਾਣੀ ਨੂੰ ਆਪਣੇ ਸਮਝੀਏ, ਸਹਿਜ ਪਾਠ ਆਪਣੇ ਘਰਾਂ 'ਚ ਕਰੀਏ, ਘਰਾਂ 'ਚ ਬਜ਼ੁਰਗਾਂ ਦੀ ਰਿਸਪੈਕਟ ਕਰੋ, ਬੱਚੇ ਬੱਚੀਆਂ ਨੂੰ ਗੁਰਮਤਿ ਨਾਲ ਜੋੜੀਏ। ਸ਼ਾਮਾਂ ਨੂੰ ਜਦੋਂ ਸਮਾਂ ਹੁੰਦਾ ਤਰੀਕੇ ਨਾਲ, ਪੁੱਤ ਆ ਜਾ, ਆਪਾਂ ਪ੍ਰਸ਼ਾਦਾ ਤਿਆਰ ਕਰ ਲਿਆ ਵਾ, ਆਪਾਂ ਰਲ ਕੇ ਪਹਿਲਾਂ ਸੋਦਾ ਰਹਿਰਾਸ ਦੀ ਪਾਵਨ ਬਾਣੀ ਦਾ ਪਾਠ ਕਰ ਲਈਏ। ਜਦੋਂ ਸਵੇਰੇ ਬੱਚੇ ਨੂੰ ਘਰੋਂ ਤਿਆਰ ਕਰਕੇ ਭੇਜਣਾ, ਉਦੋਂ ਇੱਦਾਂ ਭੇਜੋ, ਪੁੱਤਰ ਆ ਮੈਂ ਤੇਰੇ ਨਾਲ ਜਪਜੀ ਸਾਹਿਬ ਦੀਆਂ ਪਹਿਲੀਆਂ ਇੱਕ ਦੋ ਪੌੜੀਆਂ ਦਾ ਪਾਠ ਕਰਦੀ ਹਾਂ, ਦੋ ਪੌੜੀਆਂ, ਤਿੰਨ ਪੌੜੀਆਂ, ਪੰਜ ਪੌੜੀਆਂ, ਰਲ ਕੇ ਬਾਣੀ ਪੜ੍ਹੀਏ, ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਈਏ। ਤੋ ਇਹ ਤਾਂ ਹੀ ਹੋਏਗਾ ਜੇ ਮਾਵਾਂ ਪੜ੍ਹਨਗੀਆਂ ਤੇ ਬੱਚੇ ਵੀ ਪੜ੍ਹਨਗੇ। ਤੋ ਇਸ ਕਰਕੇ ਆਸ ਹੈ ਕਿ ਆਪ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ। ਆਓ ਲਖਤੇ ਜਿਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਛੇ ਪੋਹ ਤੱਕ ਸਾਰਾ ਪਰਿਵਾਰ ਬੈਠਾ ਹੈ, ਤੇਰਾਂ ਚੌਦਾਂ ਪੋਹ ਤੱਕ ਸ਼ਹਾਦਤ ਦੇ ਜਾਮ ਵੀ ਪੀ ਗਏ, ਪਰ ਪਾਤਸ਼ਾਹ ਜੀ ਫਿਰ ਵੀ ਚੜ੍ਹਦੀ ਕਲਾ 'ਚ ਰਹੇ, ਡੋਲੇ ਨਹੀਂ, ਘਬਰਾਏ ਨਹੀਂ। ਤੇ ਸਾਡੀ ਜ਼ਿੰਦਗੀ 'ਚ ਮਾੜੀਆਂ ਮਾੜੀਆਂ ਮੁਸ਼ਕਲਾਂ ਆ ਜਾਂਦੀਆਂ, ਅਸੀਂ ਘਬਰਾ ਜਾਂਦੇ ਹਾਂ, ਉਲਾਂਭੇ ਦੇਣ ਲੱਗ ਪੈਂਦੇ ਹਾਂ। ਸਾਨੂੰ ਤੇ ਅੱਜ ਲਾਲਚੀ ਜਿਹਾ ਬਣਾਇਆ ਜਾ ਰਿਹਾ ਵੀ ਆਹ ਪੜ੍ਹੋਗੇ ਤੇ ਆਹ ਮਿਲੂਗਾ। ਉਹਨਾਂ ਨੂੰ ਕਹੋ ਭਾਈ ਅਸੀਂ ਇਹਨਾਂ ਗੱਲਾਂ 'ਚੋਂ ਹੁਣ ਬਾਹਰ ਹਾਂ। ਬਾਣੀ ਅਸੀਂ ਕਿਸੇ ਪਦਾਰਥ ਦੀ ਪ੍ਰਾਪਤੀ ਲਈ ਨਹੀਂ ਪੜ੍ਹਨਾ, ਬਾਣੀ ਅਸੀਂ ਜ਼ਿੰਦਗੀ ਜਿਊਣ ਲਈ ਪੜ੍ਹਨੀ ਆ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੁਖ ਮਨਾਈ। ਤੋ ਆਓ ਸਾਰੇ ਇੱਕ ਵਾਰ ਰਲ ਕੇ ਇਹਨਾਂ ਪੰਕਤੀਆਂ ਨੂੰ ਪੜ੍ਹੀਏ, ਫਿਰ ਸਮਾਪਤੀ ਹੈ। ਸਾਧ ਸੰਗਤ ਜੀ ਸਾਰੇ ਪੜ੍ਹੋ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਸ਼ਬਦ ਮਰੋ ਫਿਰ ਜੀਵੋ ਸਦ ਹੀ,
ਸ਼ਬਦ ਮਰੋ ਫਿਰ ਜੀਵੋ ਸਦ ਹੀ, ਸ਼ਬਦ ਮਰੋ ਫਿਰ ਜੀਵੋ ਸਦ ਹੀ।
ਤਾਂ ਫਿਰ ਮਰਨ ਨਾ ਹੋਈ, ਤਾਂ ਫਿਰ ਮਰਨ ਨਾ ਹੋਈ।
ਤਾਂ ਫਿਰ ਮਰਨ ਨ ਹੋਈ, ਤਾਂ ਫਿਰ ਮਰਨ ਨ ਹੋਈ।
ਅੰਮ੍ਰਿਤ ਨਾਮ ਸਦਾ ਮਨ ਮੀਠਾ, ਅੰਮ੍ਰਿਤ ਨਾਮ ਸਦਾ ਮਨ ਮੀਠਾ।
ਅੰਮ੍ਰਿਤ ਨਾਮ ਸਦਾ ਮਨ ਮੀਠਾ, ਅੰਮ੍ਰਿਤ ਨਾਮ ਸਦਾ ਮਨ ਮੀਠਾ।
ਸ਼ਬਦੈ ਪਾਵੈ ਕੋਈ, ਸ਼ਬਦੈ ਪਾਵੈ ਕੋਈ।
ਸ਼ਬਦੈ ਪਾਵੈ ਕੋਈ, ਸ਼ਬਦੈ ਪਾਵੈ ਕੋਈ।
ਦਾਤੇ ਦਾਤ ਰਖੀ ਹੱਥ ਆਪਣੇ, ਦਾਤੇ ਦਾਤ ਰਖੀ ਹੱਥ ਆਪਣੇ।
ਦਾਤੇ ਦਾਤ ਰਖੀ ਹੱਥ ਆਪਣੇ, ਦਾਤੇ ਦਾਤ ਰਖੀ ਹੱਥ ਆਪਣੇ।
ਜਿਸ ਭਾਵੈ ਤਿਸ ਦੇਈ, ਜਿਸ ਭਾਵੈ ਤਿਸ ਦੇਈ।
ਜਿਸ ਭਾਵੈ ਤਿਸ ਦੇਈ, ਜਿਸ ਭਾਵੈ ਤਿਸ ਦੇਈ।
ਨਾਨਕ ਨਾਮ ਰਤੇ ਸੁਖ ਪਾਇਆ, ਨਾਨਕ ਨਾਮ ਰਤੇ ਸੁਖ ਪਾਇਆ।
ਨਾਨਕ ਨਾਮ ਰਤੇ ਸੁਖ ਪਾਇਆ, ਨਾਨਕ ਨਾਮ ਰਤੇ ਸੁਖ ਪਾਇਆ।
ਦਰਗਾਹ ਜਾ ਪੈਸੇ ਈ, ਦਰਗਾਹ ਜਾ ਪੈਸੇ ਈ।
ਦਰਗਾਹ ਜਾ ਪੈਸੇ, ਦਰਗਾਹ ਜਾ ਪੈਸੇ।
ਬਹੁਤ ਬਹੁਤ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਡੇ ਅੰਦਰ, ਪ੍ਰਬੰਧਕ ਵੀਰਾਂ ਅੰਦਰ, ਇੱਥੋਂ ਦੀ ਸਮੁੱਚੀ ਸੰਗਤ ਅੰਦਰ ਇੱਕ ਚੇਤਨਤਾ, ਇਹ ਚੇਤਨਤਾ ਹੈ ਕਿ ਜਾਗ ਲੱਗੀ ਸਾਡੇ ਅੰਦਰ। ਅਸੀਂ ਇਸ ਆਪਣੇ ਗੁਰੂ ਦੀ ਬਾਣੀ, ਉਹਨਾਂ ਮਹਾਨ ਵੱਡ ਵਡੇਰਿਆਂ ਪੁਰਖਿਆਂ ਦੀ ਮਿੱਠੀ ਅਤੇ ਪਿਆਰੀ ਯਾਦ ਵਿੱਚ ਜੁੜ ਕੇ ਬੈਠੇ ਹਾਂ। ਆਓ ਜੀ ਰਲ ਕੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰੀਏ, ਫਿਰ ਸਮਾਪਤੀ ਹੈ। ਸਾਧ ਸੰਗਤ ਜੀ, ਕੋਈ ਰਸਨਾ ਵਾਂਝੀ ਨਾ ਰਵੇ। ਫਤਿਹ ਬੁਲਾਓ, ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।